आज शिवसेना उद्धव बाला साहेब ठाकरे के पंजाब अध्यक्ष श्री योगराज शर्मा जी का हाजीपुर तलवाड़ा दौरे के दौरान हाजीपुर में भव्य स्वागत हुआ, जिसकी देखरेख संगठन मंत्री पंजाब प्रदेश रामपाल शर्मा ने की और पंजाब अध्यक्ष योगराज शर्मा जी ने पत्रकार वार्ता में बताया कि मुकेरियां, हाजीपुर और तलवाड़ा के आसपास के क्रैशर बेधड़क चल रहे हैं, जिससे राहगीर बहुत ही परेशान है और पिछले समय में लगभग 10 लोगों की मृत्यु ओवरलोड क्रैशर की गाड़ियों से हो गई है, जो कि बहुत ही निंदनीय है। माइनिंग विभाग सोया हुआ है और प्रशासन की नाक तले ये कारोबार चल रहा है। जल्दी ही शिवसेना बाला साहेब ठाकरे बड़े आंदोलन की ओर रुख करेगी, क्योंकि माननीय डिप्टी कमिश्नर ने पिछले दिन गाइडलाइन भी जारी की थी, लेकिन उसे पर भी कोई अमली जामा नहीं पहनाया गया। बेधड़क क्रैशरों का चलना और ओवरलोड ट्रकों से जानी नुकसान हरगिज भी बर्दाश्त नहीं किया जाएगा।
ਬੇਸਿਕਲੀ ਤੇ ਮੇਰੀ ਪਰਸਨਲ ਵਿਜ਼ਿਟ ਹੈ, ਪਰ ਉਹਦੇ ਉਪਰੰਤ ਹੀ ਜਦੋਂ ਆਪਾਂ ਕਿਸੇ ਵੀ ਇਸ ਰੂਟ ਤੇ ਜਾਈਏ, ਤੇ ਜਿਹੜੇ ਵੀ ਆਪਣੇ ਪੁਰਾਣੇ ਵਰਿਸ਼ਠ ਸ਼ਿਵ ਸੈਨਿਕ ਨੇ, ਕੋਸ਼ਿਸ਼ ਹੁੰਦੀ ਉਹਨਾਂ ਨੂੰ ਮਿਲਦੇ ਜਾਈਏ। ਇਸ ਕਰਕੇ ਸਾਡੇ ਪੰਡਿਤ ਰਾਮਪਾਲ ਸ਼ਰਮਾ ਜੀ, ਪੰਡਿਤ ਕਿਸ਼ਨ ਕੁਮਾਰ ਜੀ, ਜਿਹੜੇ ਸਾਡੇ ਸੰਗਠਨ ਮੰਤਰੀ ਨੇ, ਰਾਮਪਾਲ ਜੀ, ਪੰਡਿਤ ਜੀ ਨੇ, ਇਹਨਾਂ ਨੂੰ ਫੋਨ ਕੀਤਾ ਸੀਗਾ ਤੇ ਕਹਿੰਦੇ ਵੀ 10 ਮਿੰਟ ਲਈ ਆਪਾਂ ਹਾਜੀਪੁਰ ਰੁਕਣਾ, ਕਿਉਂਕਿ ਸਾਡੇ ਇੱਥੇ ਜਿਹੜੇ ਸ਼ਿਵ ਸੈਨਿਕ ਹੈ ਉਹ ਉੱਥੇ ਬੈਠੇ ਆ, ਉਹਨਾਂ ਨੇ ਸਾਡਾ ਮਾਨ ਸਨਮਾਨ ਕੀਤਾ। ਤਾਂ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਆਪਾਂ ਜਿਸ ਇਲਾਕੇ 'ਚ ਵੀ ਜਾਈਏ, ਉੱਥੇ ਪੁਰਾਣੇ ਲੋਕ ਹੈ ਜਿਹੜੇ ਸਨਾਤਨ ਨਾਲ ਬਹੁਤ ਪਿਆਰ ਕਰਦੇ, ਤਾਂ ਕੋਸ਼ਿਸ਼ ਸਾਡੀ ਇਹ ਰਹਿੰਦੀ ਵੀ ਉਹਨਾਂ ਨੂੰ ਮਿਲ ਕੇ ਮਾੜਾ ਮੋਟਾ ਉਹਨਾਂ ਕੋਲੋਂ ਮਾਰਗਦਰਸ਼ਨ ਲੈ ਲਈਏ ਤੇ ਛੋਟਾ ਮੋਟਾ ਆਪਾਂ ਉਹਨਾਂ ਨੂੰ ਦੇ ਕੇ ਨਾਲ ਨਾਲ ਪਾਰਟੀ ਦਾ ਜਿਹੜਾ ਕੰਮ ਉਹ ਚੱਲਦਾ। ਮਾਈਨਿੰਗ ਪਾਲਿਸੀ ਹੈਗੀ ਆ, ਉਹਦੀ ਤੇ ਸ਼ਰੇਆਮ ਪੰਜਾਬ 'ਚ ਧੱਜੀਆਂ ਤੇ ਉੱਡ ਹੀ ਰਹੀਆਂ ਨੇ। ਬਹੁਤ ਵੱਡੀ ਰਾਜਨੀਤਿਕ ਸ਼ਰਨ ਦੇ ਦਾਇਰੇ ਦੇ ਵਿੱਚ ਜਿਹੜੇ ਲੋਕ ਹੈਗੇ ਨੇ, ਉਹ ਲੋਕ ਇਹ ਸਾਰੇ ਘਿਨਾਉਣੇ ਕੰਮ ਜਿਹੜੇ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਵੀ ਇੱਥੇ ਸੱਤ ਅੱਠ ਮੌਤਾਂ ਵੀ ਜਿਹੜੀਆਂ ਹੈਗੀਆਂ ਰੋਡ ਐਕਸੀਡੈਂਟ ਦੇ ਕਾਰਨ ਹੋਈਆਂ। ਬਿਲਕੁਲ ਉਹਦੀ ਕੰਪਲੇਂਟ ਕੀਤੀ ਜਾ ਸਕਦੀ ਹੈ, ਨਹੀਂ ਕੋਈ ਸੁਣਦਾ ਤਾਂ ਮੈਨੂੰ ਇਹ ਲੱਗਦਾ ਵੀ ਆਪਾਂ ਆਦਰਨੀ ਹਾਈ ਕੋਰਟ ਨੂੰ ਲਿਖੀਏ ਵੀ ਇਸ ਰੋਡ ਦੇ ਉੱਪਰ ਜਿਹੜੀ ਮਾਈਨਿੰਗ ਆ ਬੜੇ ਉੱਚੇ ਪੱਧਰ ਤੇ ਹੋ ਰਹੀ ਆ ਔਰ ਇੱਕ ਮਾਫੀਆ ਜਿਹੜਾ ਮਾਈਨਿੰਗ ਦਾ ਉਹ ਬੜੇ ਉੱਚੇ ਪੱਧਰ ਤੇ ਕੰਮ ਕਰ ਰਿਹਾ, ਜਿਸ ਕਰਕੇ ਓਵਰਲੋਡ ਗੱਡੀਆਂ ਜਿਹੜੀਆਂ ਹੈਗੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿਕਲਦੀਆਂ। ਜੇ ਉਹ ਗੱਡੀਆਂ ਇਹਨਾਂ ਨੇ ਕੱਢਣੀਆਂ ਵੀ ਹੈਗੀ ਤਾਂ ਉਹਨਾਂ ਦਾ ਟਾਈਮ ਪੀਰੀਅਡ ਹੋਣਾ ਚਾਹੀਦਾ ਵੀ ਰਾਤ ਇੰਨੇ ਵਜੇ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਹੈਗੀਆਂ ਰੋਡ ਕ੍ਰਾਸ ਕਰਨ। ਤੇ ਮੈਨੂੰ ਲੱਗਦਾ ਸਾਡੇ ਲੋਕਾਂ ਨੂੰ ਅੱਗੇ ਆਉਣਾ। ਜਿਸ ਤਰ੍ਹਾਂ ਵੱਡੇ ਸ਼ਹਿਰਾਂ 'ਚ ਨੋ ਐਂਟਰੀਆਂ ਹੁੰਦੀਆਂ, ਮੈਨੂੰ ਲੱਗਦਾ ਇਹ ਲੋਡ ਗੱਡੀਆਂ
ਉਹਦੇ ਵਿੱਚ ਵੀ ਕੁਝ ਡਰਾਈਵਰਾਂ ਵੱਲੋਂ ਕਈ ਪੱਤਰਕਾਰਾਂ ਨਾਲ ਬਦਤਮੀਜ਼ੀ ਕੀਤੀ ਕਿ ਉਹਨਾਂ ਨੂੰ ਰੋਕਿਆ ਗਿਆ, ਉਹਦੇ ਕਰਕੇ ਤੁਹਾਡਾ ਕੀ ਕਹਿਣਾ?
ਨਹੀਂ, ਉਹ ਤਾਂ ਫਿਰ ਸ਼ਰੇਆਮ ਬਦਮਾਸ਼ੀ ਹੈ, ਇਹਦੀ ਤਾਂ ਕੋਈ ਗੱਲ ਨਹੀਂ ਹੈਗੀ। ਜਦੋਂ ਆਪਾਂ ਜ਼ਰੂਰਤ ਮਹਿਸੂਸ ਕਰਾਂਗੇ, ਜਦੋਂ ਲੋਕ ਜਾਂ ਸਾਡੀ ਜ਼ਰੂਰਤ ਮਹਿਸੂਸ ਕਰਨਗੇ, ਪੱਤਰਕਾਰ ਜਿਹੜੇ ਭਾਈਚਾਰਾ ਉਹ ਸਾਡੀ ਜਿਹੜੀ ਆ ਜ਼ਰੂਰਤ ਮਹਿਸੂਸ ਕਰਨਗੇ ਤੇ ਆਪਾਂ ਉਹਨਾਂ ਨਾਲ ਖੜ੍ਹੇ ਹਾਂ, ਸਾਡਾ ਸ਼ਿਵ ਸੈਨਾ ਪਰਿਵਾਰ ਉਹਨਾਂ ਨਾਲ ਖੜ੍ਹਾ, ਚਾਹੇ ਉਹਦੇ ਵਾਸਤੇ ਸਾਨੂੰ ਰੋਡ ਬਲਾਕ ਕਰਨਾ ਪਵੇ ਜਾਂ ਕਿਸੇ ਵੀ ਤਰ੍ਹਾਂ ਦਾ ਅੰਦੋਲਨ ਹੈ ਜਿਹੜਾ ਹੈਗਾ, ਉਹ ਸ਼ਿਵ ਸੈਨਿਕਾਂ ਦਾ ਹੱਕ ਹੈ। ਲੋਕਾਂ ਦੇ ਹੱਕ ਦੇ ਵਿੱਚ ਸ਼ਿਵ ਸੈਨਿਕ ਹਮੇਸ਼ਾ ਖੜ੍ਹੇ ਰਹਿਣਗੇ।